ਇਹ ਜੋ ਪੋਹ ਦਾ ਮਹੀਨਾ ਚੱਲ ਰਿਹਾ ਹੈ, ਇਹ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਸਤਿਗੁਰੂ ਜੀ ਦੇ ਪਰਿਵਾਰ ਦੀਆਂ ਸ਼ਹਾਦਤਾਂ ਦਾ ਮਹੀਨਾ ਹੈ। ਬੇਅੰਤ ਸਿੱਖਾਂ ਦੀਆਂ ਸ਼ਹਾਦਤਾਂ ਦਾ ਮਹੀਨਾ ਹੈ। ਇਸ ਮਹੀਨੇ ਦੌਰਾਨ, ਇਸ ਮਹੀਨੇ ਦੇ ਵਿੱਚ ਬਹੁਤ ਸਾਰੇ ਸਿੱਖਾਂ ਦੀਆਂ ਸ਼ਹਾਦਤਾਂ ਹੋਈਆਂ। ਕਲਗੀਧਰ ਸੱਚੇ ਪਾਤਸ਼ਾਹ ਜੀ ਦੇ ਚਾਰ ਸਾਹਿਬਜ਼ਾਦੇ, ਮਾਤਾ ਗੁਜਰ ਕੌਰ ਜੀ ਦੀ ਸ਼ਹਾਦਤ ਹੋਈ। ਸਤਿਗੁਰੂ ਜੀ ਦੇ ਹੋਰ ਵੀ ਬਹੁਤ ਸਾਰੇ ਅਨਿੰਨ ਸਿੱਖ ਸੇਵਕਾਂ ਦੀਆਂ ਸ਼ਹਾਦਤਾਂ ਹੋਈਆਂ। ਅੱਜ 9 ਪੋਹ ਦਾ ਦਿਨ ਹੈ। 8 ਪੋਹ ਨੂੰ ਚਮਕੌਰ ਦੀ ਭਿਆਨਕ ਲੜਾਈ ਹੋਈ ਹੈ, ਜਿਸ ਵਿੱਚ ਕਲਗੀਧਰ ਸੱਚੇ ਪਾਤਸ਼ਾਹ ਜੀ ਦੇ ਦੋ ਸਾਹਿਬਜ਼ਾਦੇ ਔਰ ਕਈ ਗੁਰੂ ਕੇ ਸਿੰਘ ਜਿਹੜੇ ਨੇ, 40 ਦੇ ਕਰੀਬ ਸਿੱਖ ਜਿਹੜੇ ਨੇ ਸ਼ਹਾਦਤ ਦਾ ਜਾਮ ਪੀ ਗਏ। ਕਲਗੀਧਰ ਸੱਚੇ ਪਾਤਸ਼ਾਹ ਸਿੱਖਾਂ ਦੇ ਹੁਕਮ ਤੇ ਚਮਕੌਰ ਗੜ੍ਹੀ ਨੂੰ ਛੱਡ ਕੇ ਮਾਛੀਵਾੜੇ ਦੇ ਜੰਗਲਾਂ ਵਿੱਚ ਰੱਬੀ ਪਿਆਰ ਦੀ ਇੱਕ ਸੱਦ ਗਾ ਰਹੇ ਨੇ ਕਿ ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਤੁਧ ਬਿਨ ਰੋਗ ਰਜਾਈਆਂ ਦਾ ਓਢਣ, ਨਾਗ ਨਿਵਾਸਾਂ ਦੇ ਰਹਿਣਾ, ਸੂਲ ਸੁਰਾਹੀ ਖੰਜਰ ਪਿਆਲਾ, ਬਿੰਗ ਕਸਾਈਆਂ ਦਾ ਸਹਿਣਾ, ਯਾਰੜੇ ਦਾ ਸਾਨੂੰ ਸੱਥਰ ਚੰਗਾ, ਭੱਟ ਖੇੜਿਆਂ ਦਾ ਰਹਿਣਾ। ਦੂਸਰੇ ਪਾਸੇ ਮਾਤਾ ਗੁਜਰ ਕੌਰ ਜੀ 9 ਪੋਹ ਵਾਲੇ ਦਿਨ ਗੰਗੂ ਬ੍ਰਾਹਮਣ ਦੇ ਘਰ ਪਹੁੰਚੇ। 9 ਪੋਹ ਦੀ ਰਾਤ ਸਤਿਕਾਰਯੋਗ ਮਾਤਾ ਗੁਜਰ ਕੌਰ ਜੀ, ਸਾਹਿਬਜ਼ਾਦਾ ਜੋਰਾਵਰ ਸਿੰਘ ਜੀ, ਸਾਹਿਬਜ਼ਾਦਾ ਫਤਿਹ ਸਿੰਘ ਜੀ ਨੇ ਗੰਗੂ ਬ੍ਰਾਹਮਣ ਦੇ ਘਰ ਬਤੀਤ ਕੀਤੀ ਹੈ। ਇਧਰ ਚਮਕੌਰ ਦੀ ਗੜ੍ਹੀ ਵਿੱਚ 9 ਪੋਹ ਦੀ ਰਾਤ ਨੂੰ ਜਿਹੜਾ ਭਾਣਾ ਵਰਤਿਆ, ਉਹਦਾ ਜ਼ਿਕਰ ਕੁਝ ਕੁ ਇਤਿਹਾਸਕਾਰਾਂ ਨੇ ਕੀਤਾ ਹੈ। ਕਹਿੰਦੇ ਆ ਚਮਕੌਰ ਦੀ ਗੜ੍ਹੀ ਹੈ, ਇੱਕ ਨੌਜਵਾਨ ਭੈਣ, ਇੱਕ ਨੌਜਵਾਨ ਬੀਬੀ, ਜਿਸ ਦੀ ਉਮਰ ਇਤਿਹਾਸਕਾਰਾਂ ਨੇ ਕੋਈ 17-18 ਸਾਲ ਦੇ ਕਰੀਬ ਦੱਸੀ ਹੈ। ਇਤਿਹਾਸ ਵਿੱਚ ਇਸ ਬੀਬੀ ਦਾ ਨਾਮ ਬੀਬੀ ਹਰਸ਼ਰਨ ਕੌਰ ਜਾਂ ਸ਼ਰਨ ਕੌਰ ਕਰਕੇ ਲਿਖਿਆ ਹੈ।
ਇਸ ਬੀਬੀ ਨੇ ਇੱਕ ਦੀਵਾ ਹੱਥ ਵਿੱਚ ਲਿਆ ਹੋਇਆ ਹੈ, ਇੱਕ ਹੱਥ ਵਿੱਚ ਇਹਨੇ ਦੀਵਾ ਫੜਿਆ ਤੇ ਕਮਰ ਕੱਸੇ ਤਲਵਾਰ ਬੱਝੀ ਹੋਈ ਹੈ ਤੇ ਆਪਣੇ ਗੁਰਸਿੱਖ ਭਰਾਵਾਂ ਦੇ ਮ੍ਰਿਤਕ ਸਰੀਰ ਲੱਭਦੀ ਫਿਰ ਰਹੀ ਹੈ। ਜਦੋਂ ਇਸ ਭੈਣ ਦਾ ਇਤਿਹਾਸ ਸਾਹਮਣੇ ਆਉਂਦਾ ਹੈ ਤੇ ਅੱਜ ਦੀਆਂ ਸਿੱਖਾਂ ਦੇ ਘਰਾਂ ਵਿੱਚ ਜਨਮ ਲੈਣ ਵਾਲੀਆਂ ਧੀਆਂ ਦੇ ਵੱਲ ਖਿਆਲ ਜਾਂਦਾ ਹੈ ਤੇ ਬੜੇ ਅਫਸੋਸ ਨਾਲ ਕਹਿਣਾ ਪੈਂਦਾ ਹੈ ਕਿ ਅਸੀਂ ਆਪਣੇ ਬਜ਼ੁਰਗਾਂ, ਆਪਣੇ ਵਡੇਰਿਆਂ ਦੀਆਂ, ਆਪਣੀਆਂ ਉਹਨਾਂ ਸਿੰਘਣੀਆਂ ਦੀਆਂ ਕੁਰਬਾਨੀਆਂ ਨੂੰ ਭੁੱਲ ਗਏ। ਅਸੀਂ ਐਸ਼ ਪ੍ਰਸਤੀ ਦੇ ਨਸ਼ੇ ਵਿੱਚ ਇੰਨੇ ਗਲਤਾਨ ਹੋ ਗਏ, ਸਾਨੂੰ ਆਪਣੀਆਂ ਉਹਨਾਂ ਬੀਬੀਆਂ, ਉਹਨਾਂ ਭੈਣਾਂ ਦੀਆਂ ਕੁਰਬਾਨੀਆਂ ਵਿਸਰ ਗਈਆਂ, ਜਿਨ੍ਹਾਂ ਨੇ ਆਪਣੀ ਜਾਨ ਦੀ ਪਰਵਾਹ ਕੀਤੇ ਬਿਨਾਂ ਸਿੱਖੀ ਸਿਦਕ ਨੂੰ ਨਿਭਾਇਆ। ਸ਼ਹਾਦਤ ਦਾ ਜਾਮ ਤੇ ਪੀ ਲਿਆ, ਪਰ ਕਲਗੀਧਰ ਸੱਚੇ ਪਾਤਸ਼ਾਹ ਜੀ ਦੇ ਨਾਲ ਜਿਹੜਾ ਪਿਆਰ ਸੀ, ਉਹਦੇ ਵਿੱਚ ਫਰਕ ਨਹੀਂ ਆਉਣ ਦਿੱਤਾ। ਸਾਡੇ ਮਨਾਂ ਵਿੱਚ ਕਲਗੀਧਰ ਸੱਚੇ ਪਾਤਸ਼ਾਹ ਜੀ ਦੇ ਪਿਆਰ ਦਾ ਕੋਈ ਕਿਣਕਾ ਸ਼ਾਇਦ ਹੀ ਬਾਕੀ ਬਚਿਆ ਹੋਵੇ। ਸਾਡੇ ਮਨਾਂ ਵਿੱਚ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੇ ਪਰਿਵਾਰ ਦੀਆਂ ਉਹਨਾਂ ਸ਼ਹਾਦਤਾਂ, ਉਹਨਾਂ ਸਾਹਿਬਜ਼ਾਦਿਆਂ ਦੇ ਨੀਹਾਂ ਵਿੱਚ ਚਿਣੇ ਜਾਣ ਦਾ ਉਹ ਦੁਖਦਾਈ ਜਿਹੜਾ ਵਾਕਿਆ ਬਤੀਤ ਹੋਇਆ, ਸਾਡੇ ਮਨਾਂ ਵਿੱਚ ਉਹਦੀ ਕੋਈ ਯਾਦ ਸ਼ਾਇਦ ਹੀ ਬਾਕੀ ਤਾਜ਼ਾ ਰਹੀ ਹੋਵੇ। ਜੇ ਸਾਡੇ ਮਨਾਂ ਵਿੱਚ ਉਹਨਾਂ ਦੀਆਂ ਸ਼ਹਾਦਤਾਂ, ਉਹਨਾਂ ਦੀਆਂ ਕੁਰਬਾਨੀਆਂ ਦੇ ਕੋਈ ਜਜ਼ਬੇ, ਕੋਈ ਕਿਣਕੇ ਬਾਕੀ ਹੁੰਦੇ ਤੇ ਸਾਡੀਆਂ ਧੀਆਂ ਭੈਣਾਂ ਅੱਜ ਉਹ ਕੁਝ ਨਾ ਕਰ ਰਹੀਆਂ ਹੁੰਦੀਆਂ, ਸਿੱਖੀ ਤੋਂ ਮੁਨਕਰ ਨਾ ਹੋਈਆਂ ਹੁੰਦੀਆਂ, ਸਾਡੇ ਬੱਚਿਆਂ ਨੇ ਕੇਸ ਕਤਲ ਨਾ ਕਰਵਾਏ ਹੋਏ ਹੁੰਦੇ, ਸਾਡੇ ਬੱਚਿਆਂ ਦੇ ਸਿਰਾਂ ਤੇ ਕੇਸ ਹੁੰਦੇ, ਦਸਤਾਰੇ ਸਜਾਏ ਹੁੰਦੇ, ਪੰਜ ਕਕਾਰ ਪਾਏ ਹੁੰਦੇ ਤੇ ਭੈਣਾਂ ਦੇ ਸਿਰਾਂ ਤੇ ਕੇਸਕੀਆਂ ਤੇ ਕਲਗੀਧਰ ਸੱਚੇ ਪਾਤਸ਼ਾਹ ਜੀ ਦੀ ਬਖਸ਼ਿਸ਼ ਪੰਜ ਕਕਾਰ ਹੁੰਦੇ, ਖੰਡੇ ਬਾਟੇ ਦਾ ਅੰਮ੍ਰਿਤ ਛਕਿਆ ਹੁੰਦਾ ਤੇ ਮਾਣ ਨਾਲ ਕਹਿੰਦੀਆਂ ਕਿ ਅਸੀਂ ਬੀਬੀ ਹਰਸ਼ਰਨ ਕੌਰ ਦੀਆਂ ਵਾਰਸਾਂ ਹਾਂ, ਅਸੀਂ ਮਾਤਾ ਗੁਜਰ ਕੌਰ ਦੀਆਂ ਵਾਰਸਾਂ ਹਾਂ, ਅਸੀਂ ਮਾਤਾ ਭਾਗੋ ਦੀਆਂ ਵਾਰਸਾਂ ਹਾਂ। ਪਰ ਮਾਫ ਕਰਨਾ, ਅੱਜ ਸਾਡੇ ਵਿੱਚ ਇੰਨੀ ਹਿੰਮਤ ਨਹੀਂ ਕਿ ਅਸੀਂ ਮਾਣ ਨਾਲ ਇਹ ਗੱਲ ਕਹਿ ਸਕੀਏ। ਕਿਉਂ? ਜਦੋਂ ਅਸੀਂ ਇਹ ਕਹਾਂਗੇ ਕਿ ਅਸੀਂ ਉਹਨਾਂ ਦੇ ਵਾਰਸ ਹਾਂ ਤੇ ਸੁਣਨ ਵਾਲਾ ਸਾਡੇ ਚਿਹਰੇ ਵੱਲ ਵੇਖੇਗਾ, ਸਾਡੇ ਲਿਬਾਸ ਵੱਲ ਵੇਖ ਕੇ ਲੱਖ ਦੀ ਲਾਹਨਤ ਪਾਏਗਾ ਕਿ ਤੁਹਾਡੇ ਚਿਹਰੇ, ਤੁਹਾਡੇ ਲਿਬਾਸ ਤੋਂ ਨਹੀਂ ਲੱਗਦਾ ਕਿ ਤੁਸੀਂ ਉਹਨਾਂ ਦੇ ਵਾਰਸ ਹੋ। ਬੀਬੀ ਹਰਸ਼ਰਨ ਕੌਰ, ਇਤਿਹਾਸਕਾਰ ਕਹਿੰਦੇ ਨੇ 18 ਕੁ ਸਾਲ ਦੇ ਕਰੀਬ ਉਮਰ ਹੈ, ਕਮਰ ਕੱਸੇ ਕਿਰਪਾਨ ਹੈ, ਇੱਕ ਹੱਥ ਵਿੱਚ ਛੋਟਾ ਜਿਹਾ ਦੀਵਾ ਜਾਂ ਮਿਸਾਲ ਕਹਿ ਲਓ, ਜਗਦੀ ਹੋਈ ਮਸ਼ਾਲ ਲੈ ਕੇ, ਇੱਕ ਦੋ ਲਾਸ਼ਾਂ ਨਹੀਂ, ਮਾਫ ਕਰਨਾ, ਇਸ ਉਮਰ ਦੇ ਵਿੱਚ ਕੋਈ ਨੌਜਵਾਨ ਭੈਣ ਜਾਂ ਵੀਰ ਹਨੇਰੇ ਵਿੱਚ ਪਈ ਹੋਈ ਲਾਸ਼ ਨੂੰ ਵੇਖੇ ਤੇ ਚੀਕਾਂ ਨਿਕਲ ਜਾਂਦੀਆਂ, ਡਰ ਦੇ ਨਾਲ ਰੂਹ ਕੰਬ ਜਾਂਦੀ ਹੈ। ਪਰ ਧੰਨ ਹੈ ਉਸ ਬੀਬੀ ਹਰਸ਼ਰਨ ਕੌਰ ਦਾ ਹਿਰਦਾ। ਇੱਕ ਦੋ ਨਹੀਂ, ਲੱਖਾਂ ਲਾਸ਼ਾਂ ਚਮਕੌਰ ਦੀ ਗੜ੍ਹੀ ਵਿੱਚ ਪਈਆਂ ਹੋਈਆਂ। ਇੱਥੇ ਮੁਸਲਮਾਨਾਂ ਦੇ ਸਿਪਾਹੀਆਂ ਦੀਆਂ ਲਾਸ਼ਾਂ ਪਈਆਂ ਹੋਈਆਂ, 22 ਧਾਰ ਦੇ ਰਾਜਿਆਂ ਦੇ ਸਿਪਾਹੀਆਂ ਦੀਆਂ ਲਾਸ਼ਾਂ ਪਈਆਂ ਹੋਈਆਂ। ਤੇ ਇਹਨਾਂ ਹਜ਼ਾਰਾਂ ਲੱਖਾਂ ਲਾਸ਼ਾਂ ਦੇ ਵਿੱਚ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਤੇ ਬਾਬਾ ਜੁਝਾਰ ਸਿੰਘ ਜੀ ਦੀ ਲਾਸ਼ ਪਈ ਹੋਈ ਹੈ। ਇਹਨਾਂ ਲਾਸ਼ਾਂ ਵਿੱਚ ਕਲਗੀਧਰ ਸੱਚੇ ਪਾਤਸ਼ਾਹ ਜੀ ਦੇ ਪਿਆਰ ਵਿੱਚ ਆਪਾ ਵਾਰਨ ਵਾਲਿਓ 38 ਕੇ 40 ਦੇ ਕਰੀਬ ਗੁਰਸਿੱਖਾਂ ਦੀਆਂ ਲਾਸ਼ਾਂ ਪਈਆਂ ਹੋਈਆਂ। ਤੇ ਉਸ ਘੁੱਪ ਹਨੇਰੇ ਦੇ ਵਿੱਚ ਬੀਬੀ ਸ਼ਰਨ ਕੌਰ ਮਿਸਾਲ ਦੀ ਲੋ ਦੇ ਨਾਲ ਗੁਰਸਿੱਖਾਂ ਦੇ ਸਰੀਰਾਂ ਨੂੰ ਪਛਾਣ ਰਹੀ ਹੈ। ਕਿਸੇ ਲਾਸ਼ ਦੇ ਹੱਥ ਵਿੱਚ ਕੜਾ ਪਛਾਣਦੀ ਹੈ, ਕਿਸੇ ਦੇ ਕੇਸਾਂ ਦਾ ਕੰਘਾ ਵੇਖਦੀ ਹੈ, ਕਿਸੇ ਦੇ ਕੇਸ ਦੁਮਾਲਾ ਉਹਦੇ ਤੋਂ ਪਛਾਣ ਕਰਦੀ ਹੈ, ਕਿਸੇ ਸਿੱਖ ਦੇ ਪਏ ਹੋਏ ਕਕਾਰਾਂ ਤੋਂ ਪਛਾਣ ਕਰਦੀ ਹੈ ਕਿ ਇਹ ਮੇਰੇ ਗੁਰੂ ਦੇ ਸਿੱਖ ਦਾ ਸਰੀਰ ਹੈ। ਤੇ ਬੀਬੀ ਹਰਸ਼ਰਨ ਕੌਰ ਨੇ ਸਹਿਜੇ ਸਹਿਜੇ ਕੁਝ ਸਰੀਰ ਇਕੱਠੇ ਕੀਤੇ ਨੇ। ਇਤਿਹਾਸਕਾਰ ਕਹਿੰਦੇ ਨੇ ਅੰਮ੍ਰਿਤ ਵੇਲਾ ਹੋ ਚੁੱਕਿਆ ਸੀ। ਲੋ ਲੱਗਣ ਦੇ ਡਰ ਤੋਂ ਬੀਬੀ ਹਰਸ਼ਰਨ ਕੌਰ ਨੇ ਜਿੰਨੇ ਕੁ ਸਰੀਰ ਲੱਭੇ, ਉਹਨਾਂ ਸਰੀਰਾਂ ਨੂੰ ਇੱਕ ਥਾਂ ਇਕੱਠੇ ਕੀਤਾ। ਕੁਝ ਲੱਕੜਾਂ ਇਕੱਠੀਆਂ ਕਰਕੇ ਇੱਕ ਚਿਖਾ ਤਿਆਰ ਕੀਤੀ। ਉਹਨਾਂ ਸਰੀਰਾਂ ਨੂੰ ਇੱਕੋ ਥਾਂ ਤੇ ਇਕੱਤਰ ਕਰਕੇ ਬੀਬੀ ਹਰਸ਼ਰਨ ਕੌਰ ਨੇ ਚਿਖਾ ਵਿੱਚ ਰੱਖ ਕੇ ਜਿਹੜੀ ਅਗਨ ਭੇਟ ਕਰ ਦਿੱਤਾ ਹੈ। ਸਰੀਰ ਚਿਖਾ ਜਦੋਂ ਜਲਣ ਲੱਗੀ, ਇੱਕਦਮ ਜਦੋਂ ਅੱਗ ਦੇ ਲਾਂਬੂ ਉੱਠੇ ਨੇ ਤੇ ਜਿਹੜੇ ਉੱਥੇ ਸਿਪਾਹੀ ਤੰਬੂਆਂ ਵਿੱਚ ਬੈਠੇ ਹੋਏ ਸੀ ਨਾ, ਉਹਨਾਂ ਨੇ ਵੇਖਿਆ ਇੱਕਦਮ ਅੱਗ ਦੇ ਭਾਂਬੜ ਕਿੱਥੋਂ ਮੱਚ ਗਏ। ਤੇ ਸਿਪਾਹੀ ਦੌੜੇ ਆਏ ਉਸ ਪਾਸੇ ਨੂੰ, ਆ ਕੇ ਕੀ ਵੇਖਦੇ, ਇੱਕ ਨੌਜਵਾਨ ਭੈਣ, ਇੱਕ ਨੌਜਵਾਨ ਲੜਕੀ ਖੜੀ ਹੈ, ਜਿਹਦੇ ਹੱਥ ਵਿੱਚ ਇੱਕ ਦੀਵਾ ਹੈ, ਕਮਰ ਕੱਸੇ ਕਿਰਪਾਨ ਹੈ। ਔਰ ਉਸ ਬੀਬੀ ਹਰਸ਼ਰਨ ਕੌਰ ਨੂੰ ਉਹ ਸਿਪਾਹੀ ਪੁੱਛਦੇ ਨੇ, ਤੂੰ ਕੌਣ ਹੈ? ਤੇ ਉਹ ਬੀਬੀ ਹਰਸ਼ਰਨ ਕੌਰ ਕਹਿੰਦੀ ਹੈ, ਮੈਂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ, ਕਲਗੀਧਰ ਸੱਚੇ ਪਾਤਸ਼ਾਹ ਜੀ ਦੀ ਧੀ ਹਾਂ, ਮੈਂ ਕਲਗੀਆਂ ਵਾਲੇ ਦੀ ਪੁੱਤਰੀ ਹਾਂ। ਤੇ ਕਹਿੰਦੇ, ਇੱਥੇ ਕੀ ਕਰ ਰਹੀ ਹੈ? ਕਹਿੰਦੀ, ਮੈਂ ਆਪਣੇ ਗੁਰਸਿੱਖ ਭਰਾਵਾਂ ਦੇ ਸਰੀਰਾਂ ਦਾ ਸਸਕਾਰ ਕਰ ਰਹੀ ਹਾਂ। ਸਿਪਾਹੀ ਗੁੱਸੇ ਵਿੱਚ ਆ ਗਏ, ਕਹਿੰਦੇ, ਤੈਨੂੰ ਹੁਣੇ ਕਤਲ ਕਰ ਦਿਆਂਗੇ। ਜਦੋਂ ਅੱਗੇ ਵਧਣ ਲੱਗੇ, ਬੀਬੀ ਹਰਸ਼ਰਨ ਕੌਰ ਨੇ ਇੱਕਦਮ ਆਪਣੇ ਕਮਰ ਕੱਸੇ ਵਿੱਚ ਜਿਹੜੀ ਤਲਵਾਰ ਸੀ ਉਹਨੂੰ ਕੱਢਿਆ ਮੁਕਾਬਲਾ ਕੀਤਾ, ਦੋ ਤਿੰਨ ਸਿਪਾਹੀਆਂ ਨੂੰ ਝਟਕਾ ਦਿੱਤਾ ਬੀਬੀ ਹਰਸ਼ਰਨ ਕੌਰ ਨੇ। ਜਦੋਂ ਦੋ ਤਿੰਨ ਸਿਪਾਹੀ ਮਾਰੇ ਗਏ, ਇੱਕਦਮ ਉਹਨਾਂ ਸਿਪਾਹੀਆਂ ਨੇ ਇਕੱਠੇ ਹੋ ਕੇ ਹੱਲਾ ਕੀਤਾ। ਬੀਬੀ ਹਰਸ਼ਰਨ ਕੌਰ ਦੇ ਡੂੰਘੀਆਂ ਸੱਟਾਂ ਵੱਜੀਆਂ, ਡੂੰਘੇ ਫੱਟ ਵੱਜੇ, ਬੇਹੋਸ਼ੀ ਦੀ ਹਾਲਤ ਵਿੱਚ ਧਰਤੀ ਤੇ ਡਿੱਗ ਪਈ। ਜਦੋਂ ਧਰਤੀ ਤੇ ਡਿੱਗੀ, ਉਹਨਾਂ ਮੁਗਲ ਜਲਾਦ ਸਿਪਾਹੀਆਂ ਨੇ ਸਹਿਕਦੀ ਹੋਈ ਜਿਉਂਦੀ ਬੀਬੀ ਹਰਸ਼ਰਨ ਕੌਰ, ਜਿਹੜੇ ਜ਼ਖਮਾਂ ਦੀ ਤਾਬ ਨਾਲ ਨਿਢਾਲ ਪਈ ਸੀ, ਉਹਨੂੰ ਜਿਉਂਦੀ ਨੂੰ ਚੁੱਕ ਕੇ ਉਹਨਾਂ ਹੀ ਸਿੱਖਾਂ ਦੀ ਬਲਦੀ ਹੋਈ ਚਿਖਾ ਵਿੱਚ ਸੁੱਟ ਦਿੱਤਾ ਤੇ ਬੀਬੀ ਹਰਸ਼ਰਨ ਕੌਰ ਜਿਉਂਦੀ ਨੂੰ ਉਸ ਬਲਦੀ ਹੋਈ ਚਿਖਾ ਵਿੱਚ ਸੁੱਟ ਕੇ ਉਹਨਾਂ ਨੇ ਸ਼ਹੀਦ ਕਰ ਦਿੱਤਾ। ਬੀਬੀ ਦਾ ਅੱਧ ਸੜਿਆ ਸਰੀਰ ਤੇ ਉਹਨਾਂ ਨੇ ਪਾਣੀ ਪਾ ਕੇ ਇਹ ਚਿਖਾ ਬੁਝਾ ਦਿੱਤੀ ਹੈ। ਅਗਲਾ ਦਿਨ ਚੜ੍ਹ ਗਿਆ। 10 ਪੋਹ ਦਾ ਦਿਨ ਜਦੋਂ ਚੜ੍ਹਿਆ, ਵਜ਼ੀਰ ਖਾਂ ਦੀ ਕਚਹਿਰੀ ਦੇ ਵਿੱਚ ਦੋ ਭਰਾ, ਇੱਕ ਦਾ ਨਾਮ ਰਾਮਾ ਤੇ ਇੱਕ ਦਾ ਨਾਮ ਹੈ ਤਿਲੋਕਾ। ਫੂਲਕੇ ਨਾਮ ਦਾ ਇੱਕ ਨਗਰ ਹੈ, ਉੱਥੋਂ ਦੇ ਰਹਿਣ ਵਾਲੇ ਤੇ ਗੁਰੂ ਦੇ ਸਿੱਖ ਸਨ। ਇਹ ਮਾਮਲਾ ਭਰਨ ਆਏ ਸੀ ਸਰਹਿੰਦ ਵੱਲ। ਇਹਨਾਂ ਨੂੰ ਪਤਾ ਲੱਗਾ ਕਿ ਚਮਕੌਰ ਦੇ ਵਿੱਚ ਕਲਗੀਧਰ ਸੱਚੇ ਪਾਤਸ਼ਾਹ ਜੀ ਦੇ ਸਿੱਖ ਤੇ ਸ਼ਹੀਦ, ਜਿਹੜੇ ਸਾਹਿਬਜ਼ਾਦੇ ਸ਼ਹੀਦ ਹੋ ਗਏ ਨੇ, ਉਹਨਾਂ ਦੇ ਸਰੀਰ ਜਿਹੜੇ ਨੇ ਉੱਥੇ ਪਏ ਰੁਲ ਰਹੇ ਨੇ। ਇਹਨਾਂ ਦੇ ਮਨ ਵਿੱਚ ਆਇਆ, ਮਣਾ, ਜਾਨ ਤੇ ਆਉਣੀ ਜਾਣੀ ਹੈ, ਸਰੀਰ ਤੇ ਇੱਕ ਦਿਨ ਮਿਟ ਹੀ ਜਾਣਾ ਹੈ। ਜਿਸ ਗੁਰੂ ਨੇ ਆਪਣਾ ਸਰਬੰਸ ਹੀ ਸਾਡੇ ਤੋਂ ਵਾਰ ਦਿੱਤਾ, ਉਸ ਗੁਰੂ ਦੇ ਸਿੱਖਾਂ ਤੇ ਉਸ ਗੁਰੂ ਦੇ ਪੁੱਤਰਾਂ ਦੇ ਸਰੀਰ ਅਸੀਂ ਰੁਲਣ ਨਹੀਂ ਦਵਾਂਗੇ। ਜੋ ਮਰਜ਼ੀ ਹੋ ਜੇ, ਆਪਾਂ ਵਾਰ ਕੇ ਵੀ ਉਹਨਾਂ ਦੇ ਸਰੀਰਾਂ ਨੂੰ ਜ਼ਰੂਰ ਸੰਭਾਲਣਾ ਹੈ, ਸਸਕਾਰ ਜ਼ਰੂਰ ਕਰਨਾ ਹੈ। ਇਹ ਦੋਵੇਂ ਭਰਾ ਚਮਕੌਰ ਆਏ। ਕਹਿੰਦੇ ਆਪਣੇ ਕੱਪੜੇ ਇਹਨਾਂ ਨੇ ਆਪ ਹੀ ਪਾੜ ਲਏ ਨੇ, ਕਿਤਿਓਂ ਕਿਤਿਓਂ ਫਟੇ ਪੁਰਾਣੇ ਜਿਹੇ ਜਿਹੜੇ ਕੱਪੜੇ ਕਰ ਲਏ, ਕੇਸ ਪਛਾਂਹ ਨੂੰ ਖਿਲਾਰ ਲਏ ਨੇ ਔਰ ਗੰਦਗੀ ਜਿਹੀ ਜਿਹੜੀ ਮਿੱਟੀ ਜਿਹੀ ਆਦਿ ਆਪਣੇ ਪਿੰਡੇ ਤੇ ਮਲ ਲਈ ਹੈ। ਪਾਗਲਾਂ ਵਾਲਾ ਇਹਨਾਂ ਨੇ ਆਪਣਾ ਹੁਲੀਆ ਬਣਾ ਲਿਆ। ਤੇ ਉੱਥੇ ਸਾਰਾ ਦਿਨ ਚਮਕੌਰ ਦੇ ਇਰਦ ਗਿਰਦ ਫਿਰਦੇ ਰਹੇ। ਮੁਗਲ ਸਿਪਾਹੀਆਂ ਨੇ ਆਪਣੇ ਮਰੇ ਹੋਏ ਸਿਪਾਹੀਆਂ ਦੀਆਂ ਲਾਸ਼ਾਂ ਸੰਭਾਲੀਆਂ। ਉਹਨਾਂ ਸਿਪਾਹੀਆਂ ਦੀਆਂ ਲਾਸ਼ਾਂ ਨੂੰ, ਉਹ ਮੋਇਆਂ ਨੂੰ ਦੱਬਦੇ ਰਹੇ। ਇਹ ਗੁਰੂ ਕੇ ਲਾਲ ਭਾਈ ਰਾਮਾ ਜੀ ਤੇ ਭਾਈ ਤਿਲੋਕਾ ਜੀ ਜਿਹੜੇ ਨੇ, ਇਹ ਚਮਕੌਰ ਦੀ ਗੜ੍ਹੀ ਦੇ ਦੁਆਲੇ ਘੁੰਮਦੇ ਰਹੇ ਨੇ ਕਿ ਜਦੋਂ ਮੁਗਲ ਸਿਪਾਹੀ ਜਾਣਗੇ, ਆਪਣੇ ਸਿੱਖ ਭਰਾਵਾਂ ਦੇ ਸਰੀਰਾਂ ਦੀਆਂ ਜਿਹੜੀਆਂ ਉਹ ਲਾਸ਼ਾਂ ਪਈਆਂ ਨੇ, ਉਹਨਾਂ ਦਾ ਸਸਕਾਰ ਕਰਨਾ।
10 ਪੋਹ ਅੰਮ੍ਰਿਤ ਵੇਲੇ ਬੀਬੀ ਹਰਸ਼ਰਨ ਕੌਰ ਸ਼ਹੀਦ ਹੋ ਚੁੱਕੀ ਸੀ। 9 ਪੋਹ ਦੀ ਰਾਤ ਉਹਨੇ ਲਾਸ਼ਾਂ ਇਕੱਠੀਆਂ ਕਰਨ ਦਾ ਯਤਨ ਕੀਤਾ, ਪਰ ਮੁਗਲ ਸਿਪਾਹੀਆਂ ਨੇ ਉਹਨੂੰ ਜਿਉਂਦੀ ਨੂੰ ਅੱਗ ਵਿੱਚ ਸੁੱਟ ਕੇ ਸ਼ਹੀਦ ਕਰ ਦਿੱਤਾ। ਔਰ 10 ਪੋਹ ਨੂੰ ਇਹ ਭਾਈ ਰਾਮਾ ਤੇ ਤਿਲੋਕਾ, ਇਹ ਦੋਵੇਂ ਗੁਰੂ ਕੇ ਸਿੱਖ ਚਮਕੌਰ ਦੀ ਗੜ੍ਹੀ ਦੇ ਇਰਦ ਗਿਰਦ ਪਾਗਲਾਂ ਦੇ ਭੇਸ ਵਿੱਚ ਘੁੰਮਦੇ ਰਹੇ। ਜਦੋਂ ਥੋੜ੍ਹਾ ਜਿਹਾ ਹਨੇਰਾ ਹੋਇਆ, ਫਿਰ ਇਹਨਾਂ ਨੇ ਅੱਗੇ ਵਧ ਕੇ ਗੁਰੂ ਕੇ ਸਿੱਖਾਂ ਦੀਆਂ ਲਾਸ਼ਾਂ ਲੱਭਣੀਆਂ ਸ਼ੁਰੂ ਕੀਤੀਆਂ। ਉੱਥੇ ਇੱਕ ਦੋ ਲਾਸ਼ਾਂ ਤੇ ਸਨ ਨਹੀਂ, ਹਜ਼ਾਰਾਂ ਦੀ ਗਿਣਤੀ ਵਿੱਚ ਮੁਗਲ ਸਿਪਾਹੀ ਮਰੇ ਸੀ, ਹਜ਼ਾਰਾਂ ਦੀ ਗਿਣਤੀ ਵਿੱਚ 22 ਧਾਰ ਦੇ ਹਿੰਦੂ ਸਿਪਾਹੀ ਮਰੇ ਸੀ। ਕਿੱਡੀ ਅਨੋਖੀ ਗੱਲ ਹੈ, ਕਿੱਡੀ ਹੈਰਾਨੀ ਜਿਹੀ ਦੀ ਗੱਲ ਹੈ। ਧੰਨ ਗੁਰੂ ਤੇਗ ਬਹਾਦਰ ਸੱਚਾ ਪਾਤਸ਼ਾਹ ਹਿੰਦੂਆਂ ਦੇ ਤਿਲਕ ਤੇ ਜੰਜੂ ਦੀ ਖਾਤਰ ਸਰੀਰ ਕੁਰਬਾਨ ਕਰਦੇ ਨੇ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਆਪਣੇ ਪਿਤਾ ਨੂੰ ਇੱਕ ਬਚਨ ਕਹਿੰਦੇ ਨੇ, ਸਤਿਗੁਰੂ ਗੁਰੂ ਪਿਤਾ ਜੀ, ਆਪਣੇ ਸਰੀਰ ਦੀ ਕੁਰਬਾਨੀ ਦੇ ਕੇ ਇਹਨਾਂ ਦੇ ਤਿਲਕ ਤੇ ਜੰਜੂ ਦੀ ਰਾਖੀ ਕਰੋ, ਇਹਨਾਂ ਦੇ ਮੰਦਰਾਂ ਵਿੱਚ ਆਰਤੀ ਪੂਜਾ ਦਾ ਪ੍ਰਵਾਹ ਚੱਲਦਾ ਰਹੇ, ਇਹਨਾਂ ਦੇ ਮੰਦਰਾਂ ਵਿੱਚ ਟੱਲ ਖੜਕਦੇ ਰਹਿਣ। ਤੁਸੀਂ ਆਪਣਾ ਸਰੀਰ ਵਾਰ ਦਿਓ, ਪਰ ਇਹਨਾਂ ਦੇ ਮੰਦਰਾਂ ਵਿੱਚ ਦੀਵੇ ਜਗਣੇ ਚਾਹੀਦੇ ਨੇ, ਇਹਨਾਂ ਦਾ ਤਿਲਕ ਤੇ ਜੰਜੂ ਬਚਣਾ ਚਾਹੀਦਾ ਹੈ। ਤੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਆਪਣੇ ਪਿਤਾ ਨੂੰ ਕੁਰਬਾਨ ਕਰਦੇ ਨੇ ਤਿਲਕ ਤੇ ਜੰਜੂ ਦੀ ਖਾਤਰ। ਤੇ ਜਿਹੜੇ ਤਿਲਕ ਤੇ ਜੰਜੂ ਪਾਉਣ ਵਾਲੇ ਸੀ, ਚਾਹੀਦਾ ਤੇ ਇਹ ਸੀ ਕਿ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੇ ਨਾਲ ਆ ਕੇ ਖੜ੍ਹਦੇ, ਹੇ ਗੁਰੂ ਗੋਬਿੰਦ ਸਿੰਘ, ਤੂੰ ਸਾਡੇ ਤਿਲਕ ਤੇ ਜੰਜੂ ਦੀ ਖਾਤਰ ਆਪਣਾ ਪਿਤਾ ਵਾਰਿਆ, ਅੱਜ ਮੁਗਲ ਹਕੂਮਤ ਤੇਰੀ ਵੈਰੀ ਬਣ ਗਈ, ਅਸੀਂ ਤੇਰੇ ਨਾਲ ਆ, ਅਸੀਂ ਤੇਰੇ ਨਾਲ ਹੋ ਕੇ ਮੋਢੇ ਨਾਲ ਮੋਢਾ ਜੋੜ ਕੇ ਲੜਾਂਗੇ ਤੇ ਮੁਗਲ ਹਕੂਮਤ ਦਾ ਖੁਰਾ ਖੋਜ ਮਿਟਾ ਦਿਆਂਗੇ। ਹੋਣਾ ਤੇ ਇਹ ਚਾਹੀਦਾ ਸੀ, ਪਰ ਹੋਇਆ ਇਹਦੇ ਉਲਟ। ਜਿਨ੍ਹਾਂ ਦੇ ਤਿਲਕ ਤੇ ਜੰਜੂ ਦੀ ਖਾਤਰ ਕਲਗੀਧਰ ਸੱਚੇ ਪਾਤਸ਼ਾਹ ਜੀ ਨੇ ਆਪਣਾ ਸਰਬੰਸ ਵਾਰਤਾ, ਪਿਤਾ ਵਾਰ ਦਿੱਤਾ, ਉਹ ਤਿਲਕ ਤੇ ਜੰਜੂ ਪਾਉਣ ਵਾਲੇ 22 ਧਾਰ ਦੇ ਪਹਾੜੀ ਹਿੰਦੂ ਰਾਜੇ, ਉਹ ਮੁਸਲਮਾਨਾਂ ਨਾਲ ਜਾ ਕੇ ਰਲ ਗਏ। ਜਿਹੜੇ ਤਿਲਕ ਜੰਜੂ ਲਾਹੁਣ ਵਾਲੇ ਸੀ, ਉਹਨਾਂ ਦਾ ਸਾਥ ਤੇ ਦਿੱਤਾ ਮੁਗਲ ਹਕੂਮਤ ਵਾਲਿਆਂ ਦਾ, ਪਰ 22 ਧਾਰ ਦੇ ਹਿੰਦੂ ਰਾਜਿਆਂ ਨੇ ਤਿਲਕ ਤੇ ਜੰਜੂ ਨੂੰ ਬਚਾਉਣ ਵਾਲੇ ਦਾ ਸਾਥ ਨਹੀਂ ਦਿੱਤਾ। ਇਹਨੂੰ ਕਹਿੰਦੇ ਨੇ ਅਕਿਰਤ ਘਾਣ, ਇਹਨੂੰ ਕਹਿੰਦੇ ਨੇ ਨਿਮਕ ਹਰਾਮ ਕਰ ਦੇਣਾ, ਲੂਣ ਹਰਾਮ ਕਰਨਾ ਕਿਸੇ ਦਾ। ਕਰੋ ਵਿਚਾਰ, ਭਾਈ ਜਿਹੜਾ ਰਾਮਾ ਤੇ ਤਿਲੋਕਾ, ਰਾਤ ਦਾ ਸਮਾਂ ਹੋਇਆ, ਉਹ ਲਾਸ਼ਾਂ ਦੇ ਵਿੱਚੋਂ ਸਿੱਖਾਂ ਦੀਆਂ ਲਾਸ਼ਾਂ ਪਛਾਣ ਰਹੇ ਨੇ।
ਉਹਨਾਂ ਨੇ ਵੀ ਜਿਹੜੀ ਕੋਈ ਬਾਂਹ ਕੱਟੀ ਲੱਭੀ ਕੜੇ ਵਾਲੀ, ਉਹ ਬਾਂਹ ਚੁੱਕ ਲਈ। ਕੋਈ ਧੜ ਲੱਭਿਆ ਜਿਹੜਾ ਜਿਹਦੇ ਤੇ ਕਛਹਿਰਾ ਹੈ, ਉਹ ਧੜ ਚੁੱਕ ਲਿਆ। ਕੋਈ ਕੇਸਾਂ ਵਾਲਾ ਸੀਸ ਲੱਭਾ, ਉਹ ਸੀਸ ਚੁੱਕ ਲਿਆ। ਇਸ ਤਰ੍ਹਾਂ ਪੰਜ ਕਕਾਰਾਂ ਵਾਲਾ ਕੋਈ ਸਰੀਰ ਲੱਭੇ, ਉਹ ਸਰੀਰ ਇਕੱਤਰ ਕੀਤੇ ਨੇ। ਜਦੋਂ ਇਹਨਾਂ ਨੂੰ ਮਹਿਸੂਸ ਹੋਇਆ ਕਿ ਇੰਨੀ ਕੁ ਗਿਣਤੀ ਸਿੱਖਾਂ ਦੀ, ਦੱਸਦੇ ਨੇ ਕਿ 40 ਕੁ ਦੇ ਕਰੀਬ ਸਨ, ਤੇ ਇਹਨਾਂ ਦੋਵਾਂ ਗੁਰੂ ਕੇ ਸਿੱਖਾਂ ਨੇ ਉਹੀ ਚਿਖਾ ਜਿਹਦੇ ਵਿੱਚ ਬੀਬੀ ਸ਼ਰਨ ਕੌਰ ਦੀ ਅੱਧ ਸੜੀ ਲਾਸ਼ ਵੀ ਪਈ ਹੋਈ ਸੀ, ਉਸੇ ਚਿਖਾ ਦੇ ਵਿੱਚ ਹੀ ਸਾਰੇ ਸਰੀਰ ਇਕੱਤਰ ਕਰਕੇ ਅੰਗੀਠਾ ਤਿਆਰ ਕੀਤਾ। ਕਾਹੀ, ਦੱਬ ਆਦਿ ਲਾਗੋਂ ਬੰਨਿਓ ਜੋ ਕੁਝ ਬਲਣ ਵਾਲੀਆਂ ਚੀਜ਼ਾਂ ਲੱਭੀਆਂ, ਇਹਨਾਂ ਨੇ ਇੱਕ ਥਾਂ ਤੇ ਇਕੱਤਰ ਕਰਕੇ ਤੇ ਉਹਨਾਂ ਗੁਰੂ ਕੇ ਸਿੱਖਾਂ ਦੇ ਸਰੀਰਾਂ ਦਾ ਸਸਕਾਰ ਕੀਤਾ। ਔਰ ਜਿਹਨੂੰ ਅਸੀਂ ਫੁੱਲ ਕਹਿ ਦਿੰਦੇ ਹਾਂ, ਅਸਥੀਆਂ, ਉਹ ਸਾਰੀਆਂ ਇਕੱਠੀਆਂ ਕਰਕੇ ਇਹਨਾਂ ਗੁਰੂ ਕੇ ਸਿੱਖਾਂ ਨੇ ਉੱਥੇ ਹੀ ਟੋਇਆ ਪੁੱਟ ਕੇ ਉਹਨਾਂ ਸਿੱਖਾਂ ਦੀਆਂ ਅਸਥੀਆਂ ਦੱਬ ਦਿੱਤੀਆਂ। ਔਰ ਇਸ ਤਰ੍ਹਾਂ ਇਹਨਾਂ ਨੇ ਕਲਗੀਧਰ ਸੱਚੇ ਪਾਤਸ਼ਾਹ ਜੀ ਦੇ ਅਨਿੰਨ ਸਿੱਖਾਂ ਤੇ ਸਾਹਿਬਜ਼ਾਦਿਆਂ ਦੇ ਸਰੀਰਾਂ ਦੀ ਸੰਭਾਲ ਕੀਤੀ, ਸਸਕਾਰ ਕੀਤਾ। ਤੇ ਇਹ ਸੇਵਾ